ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਪਹਾੜਾਂ ਦੇ ਵਿੱਚ ਭਾਰੀ ਮੀਂਹ ਪੈਣ ਦੇ ਕਾਰਨ ਪੌਂਗ ਡੈਮ ਦੇ ਵਿੱਚ ਮੁੜ ਤੋਂ ਪਾਣੀ ਦਾ ਪੱਧਰ ਵਧਿਆ, 1393.74 ਫੁੱਟ ਤੱਕ ਪਹੁੰਚਿਆ ਪਾਣੀ ਦਾ ਲੈਵਲ। ਖਤਰੇ ਦੇ ਨਿਸ਼ਾਨ ਤੋਂ ਅਜੇ ਵੀ 13 ਫੁੱਟ ਉੱਪਰ ਪੌਂਗ ਡੈਮ, 1,45,000 ਕਿਊਸਕ ਪਾਣੀ ਦੀ ਆਮਦ ਰੋਜ਼ਾਨਾ। ਪਾਕਿਸਤਾਨ ਜਾਣ ਵਾਲੇ ਸ਼ਰਧਾਲੂਆਂ ਦੇ ਉੱਪਰ ਕੇਂਦਰ ਸਰਕਾਰ ਦੇ ਵੱਲੋਂ ਲਗਾਈ ਰੋਕ ਮਾਮਲੇ ਦੇ ਵਿੱਚ SGPC ਦੀ ਜਥੇ ਦੇ ਉੱਪਰ ਰੋਕ ਵਿਚਾਲੇ ਸਿੱਖ ਸੰਗਤਾਂ ਨੂੰ ਅਪੀਲ। SGPC ਨੇ ਸੰਗਤਾਂ ਨੂੰ ਪਾਸਪੋਰਟ ਵਾਪਸ ਲਿਜਾਣ ਦੀ ਕੀਤੀ ਅਪੀਲ। ਸੁਰੱਖਿਆ ਦਾ ਹਵਾਲਾ ਦਿੰਦੇ ਹੋਏ ਸਰਕਾਰ ਨੇ ਜਥੇ ਦੇ ਉੱਪਰ ਲਗਾਈ ਸੀ ਰੋਕ ਤੇ ਨਾਲ ਦੀ ਨਾਲ ਕੇਂਦਰ ਸਰਕਾਰ ਨੇ ਪੰਜਾਬ ਸਮੇਤ ਕਈ ਸੂਬਿਆਂ ਨੂੰ ਭੇਜੀਆਂ ਸੀ ਚਿੱਠੀਆਂ। ਪੰਜਾਬੀ ਗਾਇਕ ਅਤੇ ਅਦਾਕਾਰ ਪਰਮੀਸ਼ ਵਰਮਾ ਦੀ ਫਿਲਮ ਦੀ ਸ਼ੂਟਿੰਗ ਦੌਰਾਨ ਹੋਇਆ ਵੱਡਾ ਧਮਾਕਾ, ਅਦਾਕਾਰ ਦੇ ਚਿਹਰੇ ਦੇ ਉੱਪਰ ਲੱਗੀਆਂ ਸੱਟਾਂ। ਹਾਦਸੇ ਮਗਰੋਂ ਪਰਮੀਸ਼ ਵਰਮਾ ਨੇ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਕਿਹਾ ਕਿ ਰੱਬ ਦੀ ਕਿਰਪਾ ਨਾਲ ਮੈਂ ਠੀਕ ਹਾਂ, ਸਾਰਿਆਂ ਦੇ ਪਿਆਰ ਅਤੇ ਚਿੰਤਾ ਲਈ ਬਹੁਤ-ਬਹੁਤ ਧੰਨਵਾਦ। ਕ੍ਰਿਕਟਰ ਯੁਵਰਾਜ ਸਿੰਘ ਨੂੰ ਈਡੀ ਦਾ ਸੰਮਣ। ਈਡੀ ਨੇ 23 ਸਤੰਬਰ ਨੂੰ ਯੁਵਰਾਜ ਸਿੰਘ ਨੂੰ ਕੀਤਾ ਤਲਬ। ਆਨਲਾਈਨ ਸੱਟੇਬਾਜ਼ੀ ਐਪਸ ਦੇ ਨਾਲ ਜੁੜਿਆ ਹੈ ਮਾਮਲਾ। ਈਡੀ ਨੇ ਰੋਬਿਨ ਉਥੱਪਾ ਨੂੰ 22 ਸਤੰਬਰ ਨੂੰ ਸੱਦਿਆ। ਈਡੀ ਵੱਲੋਂ PMLA ਦੇ ਤਹਿਤ ਕੀਤੀ ਜਾ ਰਹੀ ਜਾਂਚ। ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਅੱਜ ਤੋਂ ਹੋਈ ਸ਼ੁਰੂ। ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਖੰਨਾ ਦੇ ਵਿੱਚ ਤਿਆਰੀਆਂ ਮੁਕੰਮਲ। 2399 ਰੁਪਏ ਪ੍ਰਤੀ ਕੁਇੰਟਲ ਦਾ ਰੇਟ ਤੈਅ। ਇਸ ਵਾਰ ਹੜ੍ਹਾਂ ਕਰਕੇ ਜ਼ਿਆਦਾਤਰ ਝੋਨੇ ਦੀ ਫਸਲ ਹੋਈ ਤਬਾਹ। ਕਿਸਾਨ ਝੋਨਾ ਲੈ ਕੇ ਮੰਡੀਆਂ ਦੇ ਵਿੱਚ ਪਹੁੰਚਣ ਲੱਗੇ ਤੇ ਉਧਰਲੇ ਪਾਸੇ ਏਜੰਸੀਆਂ ਦੇ ਵੱਲੋਂ 17 ਮੋਇਸਚਰ ਤੱਕ ਹੀ ਖਰੀਦਿਆ ਜਾ ਰਿਹਾ ਝੋਨਾ। ਹਿਮਾਚਲ ਦੇ ਮੰਡੀ ਤੋਂ ਐਮਪੀ ਕੰਗਣਾ ਰਣੌਤ ਨੂੰ ਬਠਿੰਡਾ ਕੋਰਟ ਨੇ ਮੁੜ ਤੋਂ ਸੰਮਣ ਕੀਤੇ ਜਾਰੀ। ਬੇਬੇ ਮਹਿੰਦਰ ਕੌਰ ਤੇ ਟਿੱਪਣੀ ਦੇ ਕੀਤੇ ਗਏ ਮਾਮਲੇ ਦੇ ਵਿੱਚ ਤਲਬ ਕੀਤਾ ਗਿਆ। ਕੰਗਣਾ ਰਣੌਤ ਨੂੰ ਜਲਦੀ ਕੋਰਟ ਦੇ ਵਿੱਚ ਪੇਸ਼ ਹੋਣ ਦੇ ਦਿੱਤੇ ਹੁਕਮ। 29 ਸਤੰਬਰ ਨੂੰ ਹੋਵੇਗੀ ਮਾਮਲੇ ਦੀ ਅਗਲੀ ਸੁਣਵਾਈ। ਕਿਸਾਨ ਅੰਦੋਲਨ ਮੌਕੇ ਕੰਗਣਾ ਰਣੌਤ ਨੇ ਬੀਬੀਆਂ ਦੇ ਉੱਪਰ ਕੀਤੀਆਂ ਸੀ ਭੱਦੀਆਂ ਟਿੱਪਣੀਆਂ। ਪੁਰਤਗਾਲ ਗਏ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ। 5 ਮਹੀਨੇ ਪਹਿਲਾਂ ਹੀ ਪਰਿਵਾਰ ਨੂੰ ਮਿਲ ਕੇ ਵਿਦੇਸ਼ ਗਿਆ ਸੀ ਵਾਪਸ। ਜਲੰਧਰ ਦੇ ਪਿੰਡ ਚਾੜਕੇ ਦੇ ਗੁਰਜੀਤ ਸਿੰਘ ਵਜੋਂ ਹੋਈ ਪਛਾਣ। ਘਰ ਦੇ ਵਿੱਚ ਚੱਲ ਰਹੀ ਸੀ ਨੌਜਵਾਨ ਦੇ ਵਿਆਹ ਦੀ ਗੱਲ। ਜਵਾਨ ਪੁੱਤ ਦੀ ਮੌਤ ਮਗਰੋਂ ਮਾਪਿਆਂ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਹਰਿਆਣਾ ਦੇ ਵਿੱਚ ਵਿਧਾਇਕਾਂ ਤੇ ਮਿਹਰਬਾਨ ਹੋਈ ਸੈਣੀ ਸਰਕਾਰ। ਕਾਰ, ਮਕਾਨ ਜਾਂ ਫਲੈਟ ਬਣਾਉਣ ਦੇ ਲਈ ਇਹ ਮਿਲੇਗਾ 1 ਕਰੋੜ ਰੁਪਏ ਦਾ ਲੋਨ। ਘਰਾਂ ਦੀ ਮੁਰੰਮਤ ਅਤੇ ਬਦਲਾਅ ਲਈ ਮਿਲੇਗੀ 10 ਲੱਖ ਰੁਪਏ ਦੀ ਵਾਧੂ ਰਾਸ਼ੀ। ਹਰ ਮਹੀਨੇ 10,000 ਰੁਪਏ ਵਿਸ਼ੇਸ਼ ਯਾਤਰਾ ਭੱਤਾ ਦੇਵੇਗੀ ਸਰਕਾਰ। ਰਾਜਪਾਲ ਦੀ ਮਨਜ਼ੂਰੀ ਮਿਲਣ ਤੋਂ ਬਾਅਦ ਨੋਟੀਫਿਕੇਸ਼ਨ ਹੋਇਆ ਜਾਰੀ। ਕਮਲ ਕੌਰ ਭਾਬੀ ਦੇ ਕਤਲ ਮਾਮਲੇ ਦੇ ਵਿੱਚ ਮੁਲਜ਼ਮ ਜਸਪ੍ਰੀਤ ਸਿੰਘ ਅਤੇ ਨਿਮਰਤਜੀਤ ਸਿੰਘ ਖਿਲਾਫ ਚਲਾਨ ਕੀਤਾ ਗਿਆ ਪੇਸ਼। ਬਠਿੰਡਾ ਪੁਲਿਸ ਨੇ ਕੋਰਟ ਵਿੱਚ 122 ਪੰਨਿਆਂ ਦੀ ਚਾਰਜ ਸ਼ੀਟ ਕੀਤੀ ਪੇਸ਼। ਮੁੱਖ ਮੁਲਜ਼ਮ ਅੰਮ੍ਰਿਤਪਾਲ ਸਿੰਘ ਮਹਿਰੋਂ ਸਣੇ ਰਣਜੀਤ ਸਿੰਘ ਅਤੇ ਇੱਕ ਮੁਲਜ਼ਮ ਹਾਲੇ ਵੀ ਫਰਾਰ।
ਦੇਹਰਾਦੂਨ ਦੇ ਸਹਿਸਧਾਰਾ ਦੇ ਵਿੱਚ ਫਟਿਆ ਬੱਦਲ, ਭਾਰੀ ਬਾਰਿਸ਼ ਕਾਰਨ ਤਮਸਾ ਨਦੀ ਦੇ ਵਿੱਚ ਆਇਆ ਹੜ੍ਹ। ਸੈਲਾਬ ਦੇ ਕਾਰਨ ਕਈ ਲੋਕਾਂ ਦੇ ਘਰ ਅਤੇ ਹੋਟਲਾਂ ਨੂੰ ਹੋਇਆ ਵੱਡਾ ਨੁਕਸਾਨ, ਦੋ ਲੋਕ ਹੋਏ ਲਾਪਤਾ, ਕਈ ਗੱਡੀਆਂ ਪਾਣੀ ਦੇ ਵਿੱਚ ਰੁੜੀਆਂ। ਇਸੇ ਦੇ ਨਾਲ ਮਹਾਦੇਵ ਮੰਦਿਰ ਵੀ ਪਾਣੀ ਦੇ ਵਿੱਚ ਡੁੱਬਿਆ। ਲਗਾਤਾਰ ਐਨਡੀਆਰਐਫ ਅਤੇ ਐਸਡੀਆਰਐਫ ਦੀਆਂ ਟੀਮਾਂ ਵੱਲੋਂ ਰੈਸਕਿਊ ਆਪਰੇਸ਼ਨ ਜਾਰੀ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।